ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੀ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਮਨੁੱਖ ਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਖਾਲਸਾ ਜੀ ਬਹੁਤ ਸਾਰੀ ਦੁਨੀਆ ਚੰਗੀ ਵੀ ਏ ਤੇ ਮਾੜੀ ਵੀ ਏ। ਆਪਾਂ ਸਭ ਨੂੰ ਚੰਗਾ ਵੀ ਨਹੀਂ ਕਹਿ ਸਕਦੇ ਤੇ ਮਾੜਾ ਵੀ ਨਹੀਂ ਕਹਿ ਸਕਦੇ। ਜੋ ਕੰਮ ਚੰਗਾ ਕਰੇਗਾ ਉਹਨੂੰ ਦੁਨੀਆ ਚੰਗਾ ਹੀ ਕਹੇਗੀ, ਉਸ ਦੀ ਸਲਾਹੁਤ ਹੀ ਕਰੇਗੀ, ਤੇ ਜੋ ਕੰਮ ਮਾੜਾ ਕਰੇਗਾ ਉਸ ਦੀ ਬੁਰਾਈ ਹੀ ਹੋਵੇਗੀ। ਤੇ ਨਾਲੇ ਖਾਲਸਾ ਜੀ, ਜੇ ਆਪਾਂ ਬੁਰਾ ਕਰਾਂਗੇ ਤੇ ਆਪਣੇ ਨਾਲ ਇੱਕ ਨਾ ਇੱਕ ਦਿਨ ਹੋਣਾ ਬੁਰਾ ਹੀ ਏ। ਜੇ ਆਪਾਂ ਸੋਚੀਏ ਕਿ ਆਪਾਂ ਕਿਸੇ ਨੂੰ ਦੁੱਖ ਦੇ ਲਾਂਗੇ, ਆਪਾਂ ਤਾਂ ਕਿਸੇ ਨੂੰ ਬਹੁਤ ਦੁੱਖ ਦਿੱਤੇ ਨੇ ਤੇ ਆਪਾਂ ਤਾਂ ਸੁੱਖ ਆਰਾਮ ਦੀ ਜ਼ਿੰਦਗੀ ਜਿਉ ਰਹੇ ਆ, ਆਪਾਂ ਨੂੰ ਕਿਹੜਾ ਕੋਈ ਦੁੱਖ ਮਿਲੇ ਨੇ। ਜੇ ਆਪਾਂ ਕਿਸੇ ਨੂੰ ਬਹੁਤਾ ਦੁਖੀ ਵੀ ਕਰਦੇ ਆ ਪਰ ਆਪਾਂ ਨੂੰ ਫਿਰ ਵੀ ਕੋਈ ਦੁੱਖ ਨਹੀਂ ਆਉਂਦੇ। ਤਾਂ ਇਸ ਗੱਲ ਦਾ ਭੁਲੇਖਾ ਆਪਣੇ ਮਨ ਦੇ ਵਿੱਚੋਂ ਕੱਢ ਦਿਆ ਕਰੋ ਖਾਲਸਾ ਜੀ, ਕਿਉਂਕਿ ਜੇ ਆਪਾਂ ਬੀਜ ਬੀਜਿਆ ਹੈ ਨਾ ਤੇ ਉਸ ਨੂੰ ਫਸਲ ਨੂੰ ਉੱਗਣ ਦੇ ਵਿੱਚ ਤਾਂ ਸਮਾਂ ਲੱਗਦਾ ਹੀ ਏ। ਤੇ ਜੇ ਆਪਾਂ ਕਿਸੇ ਨੂੰ ਦੁੱਖ ਦਿੱਤਾ ਹੈ ਨਾ ਖਾਲਸਾ ਜੀ, ਫਿਰ ਉਹ ਫਸਲ ਏ ਜੋ ਅਜੇ ਪੱਕ ਰਹੀ ਏ। ਆਪਾਂ ਬੀਜ ਜੋ ਬੀਜਿਆ ਏ ਉਸ ਦੀ ਫਸਲ ਪੱਕਣ ਤੋਂ ਬਾਅਦ ਹੀ ਉਸ ਦਾ ਆਪਾਂ ਨੂੰ ਨਤੀਜਾ ਮਿਲੇਗਾ। ਤੁਸੀਂ ਖੁਦ ਸਮਝਦਾਰ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਬਹੁਤਾ ਸਮਾਂ ਵੀ ਨਹੀਂ ਲੱਗਦਾਗਾ। ਜੇ ਆਪਾਂ ਕਿਸੇ ਦੇ ਨਾਲ ਬੁਰਾ ਕਰਦੇ ਹਾਂ ਖਾਲਸਾ ਜੀ ਤੇ ਬਹੁਤਾ ਟਾਈਮ ਨਹੀਂ ਲੱਗਦਾਗਾ ਕਿ ਆਪਣੇ ਅੱਖਾਂ ਦੇ ਸਾਹਮਣੇ ਆਪਣਾ ਜੋ ਕੀਤਾ ਕਰਾਇਆ ਹੁੰਦਾ ਹੈ, ਬੁਰਾ ਕਿਸੇ ਦਾ ਕੀਤਾ ਹੁੰਦਾ ਹੈ ਜਾਂ ਆਪਾਂ ਨੂੰ ਕਿਸੇ ਨੂੰ ਦੁੱਖ ਤਕਲੀਫ ਦਿੱਤੇ ਹੁੰਦੇ ਨੇ, ਕੁਝ ਸਮੇਂ ਦੇ ਬਾਅਦ ਦੇ ਵਿੱਚ ਉਸ ਦਾ ਆਪਾਂ ਨੂੰ ਅਹਿਸਾਸ ਵੀ ਹੋ ਜਾਂਦਾ। ਬਹੁਤਾ ਲੰਬਾ ਸਮਾਂ ਤਾਂ ਅੱਜ ਦੇ ਟਾਈਮ 'ਚ ਪੈਂਦਾ ਹੀ ਨਹੀਂ। ਜਿਵੇਂ ਖਾਲਸਾ ਜੀ, ਆਪਾਂ ਜੇ ਕਿਸੇ ਦੇ ਨਾਲ ਪੇਰੈਂਟਸ ਬੁਰਾ ਕਰਨ, ਕਿਸੇ ਦੇ ਬੱਚਿਆਂ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ, ਕਿਸੇ ਗਰੀਬ ਦੇ ਨਾਲ, ਤਾਂ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਬੱਚਿਆਂ ਤੇ ਹੀ ਕਸ਼ਟ ਆ ਸਕਦਾ ਹੈ। ਸੋ ਇਸ ਗੱਲ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਜੇ ਆਪਾਂ ਕਿਸੇ ਦਾ ਬੁਰਾ ਕਰਾਂਗੇ ਤੇ ਬੁਰਾ ਹੀ ਹੋਵੇਗਾ, ਜੇ ਆਪਾਂ ਕਿਸੇ ਦਾ ਚੰਗਾ ਕਰਾਂਗੇ ਤਾਂ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜ਼ਿੰਮੇਵਾਰੀ ਹੁੰਦੀ ਹੈ, ਮਹਾਰਾਜ ਆਪਣੇ ਆਪ ਹੀ ਆਪਣਾ ਚੰਗਾ ਕਰ ਦੇਣਗੇ, ਆਪਣਾ ਬੁਰਾ ਕਦੇ ਹੋਣ ਹੀ ਨਹੀਂ ਦਿੰਦੇ।
ਇਸੇ ਤਰ੍ਹਾਂ ਖਾਲਸਾ ਜੀ ਇੱਕ ਮਹਾਂਪੁਰਸ਼ ਸਨ, ਉਹਨਾਂ ਨੇ ਕਥਾ ਸੁਣਾਈ ਤੇ ਡੇਲੀ ਉਹ ਕਥਾ ਸੁਣਾਉਂਦੇ ਸਨ ਤੇ ਉਹਨਾਂ ਦੇ ਕੋਲ ਇੱਕ ਆਦਮੀ ਆਉਂਦਾ ਏ। ਉਹ ਆ ਕੇ ਉਹਨਾਂ ਨੂੰ ਕਹਿਣ ਲੱਗਦਾ ਏ ਕਿ ਤੁਸੀਂ ਜੋ ਵੀ ਕਥਾ ਸੁਣਾ ਰਹੇ ਹੋ, ਜੋ ਕੁਝ ਵੀ ਸੁਣਾ ਰਹੇ ਹੋ ਦਸ ਪੰਦਰਾਂ ਦਿਨ ਤੋਂ, ਇਹ ਸਭ ਕੁਝ ਝੂਠ ਏ। ਤਾਂ ਉਹ ਕਹਿਣ ਲੱਗੇ ਕਿ ਇਹ ਕਿਵੇਂ ਤੁਸੀਂ ਕਹਿ ਸਕਦੇ ਹੋ ਕਿ ਜੋ ਅਸੀਂ ਕਥਾ ਸੁਣਾ ਰਹੇ ਹਾਂ ਇਹ ਸਭ ਕੁਝ ਝੂਠ ਏ? ਤਾਂ ਉਹ ਕਹਿਣ ਲੱਗੇ, ਮਹਾਂਪੁਰਸ਼ਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕੁਐਸਚਨ ਵੀ ਆਪ ਕੀਤਾ ਤੇ ਉੱਤਰ ਵੀ ਆਪ ਦੇਤਾ, ਪਹਿਲਾਂ ਸਾਨੂੰ ਗੱਲ ਤਾਂ ਪੂਰੀ ਦੱਸੋ ਵੀ ਹੋਇਆ ਕੀ, ਕਿਹੜੀ ਗੱਲ ਤੋਂ ਅਸੀਂ ਗਲਤ ਹਾਂ। ਤਾਂ ਉਹ ਕਹਿਣ ਲੱਗਾ, ਜੋ ਆਦਮੀ ਸੀ ਖਾਲਸਾ ਜੀ, ਉਹ ਕਹਿਣ ਲੱਗਾ, ਕਹਿੰਦਾ ਕਿ ਮੇਰੇ ਘਰ ਬੱਚੇ ਨੇ ਜਨਮ ਲਿਆ ਏ ਤੇ ਅਜੇ ਉਹ ਦਸ ਪੰਦਰਾਂ ਦਿਨ ਦਾ ਬੱਚਾ ਏ ਤੇ ਉਹਦੇ ਸਿਰਫ ਸਵਾਸ ਹੀ ਚੱਲਦੇ ਨੇ, ਨਾ ਹੀ ਉਹਦੇ ਪੂਰੇ ਹੱਥ ਬਣੇ ਨੇ, ਨਾ ਹੀ ਲੱਤਾਂ ਨੇ ਤੇ ਨਾ ਹੀ ਉਹਦੀਆਂ ਅੱਖਾਂ ਖੁੱਲ੍ਹਦੀਆਂ ਨੇ, ਸਿਰਫ ਸਵਾਸ ਹੀ ਚੱਲਦੇ ਨੇ। ਸਾਨੂੰ ਆਉਣ ਵਾਲੇ ਸਮੇਂ 'ਚ ਇਹ ਵੀ ਨਹੀਂ ਪਤਾ ਕਿ ਉਹ ਬੋਲ ਪਾਵੇਗਾ ਵੀ ਕਿ ਨਾ। ਤੋ ਤਾਂ ਖਾਲਸਾ ਜੀ ਤੁਸੀਂ ਦੇਖੋ, ਉਹਨਾਂ ਨੇ ਮਹਾਂਪੁਰਸ਼ਾਂ ਨੂੰ ਜਦੋਂ ਇਹ ਗੱਲ ਕਹੀ ਤੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਅਸੀਂ ਕਿੱਥੇ ਗਲਤ ਹੋ ਸਕਦੇ ਹਾਂ, ਕਿਉਂਕਿ ਤੁਸੀਂ ਜੋ ਕਰਮ ਕਮਾਏ ਨੇ ਤੁਹਾਨੂੰ ਆਪਣੇ ਕਰਮਾਂ ਦਾ ਫਲ ਤਾਂ ਮਿਲਣਾ ਹੀ ਏ। ਅਗਰ ਤੁਸੀਂ ਕਿਸੇ ਦੇ ਨਾਲ ਬੁਰਾ ਕੀਤਾ ਏ, ਕਹਿੰਦੇ ਕਿ ਉਹ ਜੋ ਆਦਮੀ ਸੀ ਮਹਾਂਪੁਰਸ਼ਾਂ ਨੂੰ ਖਾਲਸਾ ਜੀ ਕਹਿਣ ਲੱਗੇ ਕਿ ਇਹ ਤਾਂ ਛੋਟਾ ਬੱਚਾ ਥੋੜ੍ਹੇ ਦਿਨ ਪਹਿਲਾਂ ਹੀ ਇਹਦਾ ਜਨਮ ਹੋਇਆ, ਇਸ ਨੇ ਕੀ ਕਰਮ ਕੀਤੇ ਨੇ, ਕੀ ਕਰਮ ਕਮਾਏ ਨੇ ਜੋ ਇਸ ਦੇ ਨਾਲ ਇਹ ਕੁਛ ਹੋ ਰਿਹਾ। ਤਾਂ ਖਾਲਸਾ ਜੀ ਦੇਖੋ, ਮਹਾਂਪੁਰਸ਼ਾਂ ਨੇ ਕਿਹਾ, ਬਚਨ ਕੀਤੇ ਕਿ ਇਹ ਸਭ ਕੁਛ ਜੋ ਤੁਸੀਂ ਕਰਮ ਕਮਾਉਂਦੇ ਹੋ, ਕਰਮ ਆਪਾਂ ਡੇਲੀ ਖਾਲਸਾ ਜੀ ਹਰ ਘੰਟੇ ਨਾਲ, ਹਰ ਸਾਹ ਦੇ ਨਾਲ, ਹਰ ਦਿਨ ਦੇ ਨਾਲ, ਚੌਵੀ ਘੰਟਿਆਂ ਦੇ ਵਿੱਚ ਹਰ ਸਮੇਂ ਹਰ ਰੋਜ਼ ਆਪਾਂ ਆਪਣੇ ਕਰਮ ਕਮਾਉਣੇ ਆ ਤੇ ਉਹਨਾਂ ਕਰਮਾਂ ਦਾ ਹਿਸਾਬ ਕਿਤਾਬ ਆਪਾਂ ਨੂੰ ਇੱਥੇ ਹੀ ਦੇ ਕੇ ਜਾਣਾ ਪੈਂਦਾ। ਜੇ ਆਪਾਂ ਚੰਗੇ ਕਰਮ ਕਰਾਂਗੇ ਤਾਂ ਖਾਲਸਾ ਜੀ ਆਪਣੇ ਨਾਲ ਹਮੇਸ਼ਾ ਚੰਗਾ ਹੀ ਹੋਵੇਗਾ, ਕਿਉਂਕਿ ਜੇ ਆਪਾਂ ਸੋਚੀਏ ਕਿ ਆਪਾਂ ਬੁਰਾ ਕਰਦੇ ਹਾਂ ਕੱਲ੍ਹ ਨੂੰ ਆਪਣੇ ਨਾਲ ਚੰਗਾ ਹੋਵੇਗਾ, ਤਾਂ ਇਹ ਤੁਸੀਂ ਭੁੱਲ ਕੇ ਵੀ ਆਪਣੇ ਮਨ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਖਿਆਲ ਕੱਢ ਦਿਓ, ਬੁਰਾ ਕਰਦਿਆਂ ਦਾ ਕਦੇ ਵੀ ਚੰਗਾ ਨਹੀਂ ਹੋ ਸਕਦਾ ਗਾ। ਚੰਗੇ ਕਰਮ ਆਪਾਂ ਕਿਵੇਂ ਕਰ ਸਕਦੇ ਹਾਂ ਖਾਲਸਾ ਜੀ? ਇੱਕ ਤਾਂ ਵੱਧ ਤੋਂ ਵੱਧ ਤੁਸੀਂ ਗੁਰਬਾਣੀ ਦੇ ਨਾਲ ਜੁੜੋ। ਜਦੋਂ ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ ਤੁਹਾਡੇ ਮਨ ਦੇ ਅੰਦਰ ਇੱਕ ਪੋਜ਼ੀਟਿਵਿਟੀ ਆਵੇਗੀ। ਜਦੋਂ ਪੋਜ਼ੀਟਿਵਿਟੀ ਆਊਗੀ ਤਾਂ ਖਾਲਸਾ ਜੀ ਤੁਸੀਂ ਆਪਣੇ ਆਪ ਦੇਖੋ, ਤੁਹਾਡਾ ਜਿਹੜਾ ਮਨ ਏ ਉਹ ਮਾੜੇ ਕੰਮਾਂ ਤੋਂ ਦੂਰ ਹੋ ਜਾਏਗਾ। ਤੁਹਾਡੇ ਮਨ ਦੇ ਵਿੱਚੋਂ ਜੋ ਗਲਤ ਖਿਆਲ ਆਉਂਦੇ ਨੇ ਉਹ ਦੂਰ ਹੋ ਜਾਣਗੇ। ਤੁਹਾਡਾ ਧਿਆਨ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਵੱਲ ਹੋਵੇਗਾ, ਗੁਰਬਾਣੀ ਦੇ ਨਾਲ ਜੁੜੇਗਾ ਤੇ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਇੱਛਾ ਭਾਵਨਾ ਆਪਣੇ ਆਪ ਹੀ ਪੈਦਾ ਹੋ ਜਾਵੇਗੀ ਕਿ ਆਪਣਾ ਮਨ ਕਰੇਗਾ ਆਪਾਂ ਕਿਸੇ ਦੇ ਨਾਲ ਚੰਗਾ ਕਰੀਏ, ਕਿਸੇ ਲੋੜਵੰਦ ਦੀ ਹੈਲਪ ਕਰੀਏ, ਕਿਸੇ ਭੈਣ ਭਰਾ ਨੂੰ ਮਾੜਾ ਨਾ ਬੋਲੀਏ। ਖਾਸ ਕਰਕੇ ਖਾਲਸਾ ਜੀ, ਮੈਂ ਕਈ ਲੋਕ ਦੇਖੇ ਨੇ ਇਸ ਤਰ੍ਹਾਂ ਦੇ ਕਿ ਉਹਨਾਂ ਦੇ ਕੋਲ ਬਹੁਤ ਕੁਝ ਹੁੰਦਾ ਹੈ, ਐਸ਼ੋ ਆਰਾਮ ਦੀ ਜ਼ਿੰਦਗੀ ਹੁੰਦੀ ਏ, ਪਰ ਉਹ ਕੀ ਸੋਚਦੇ ਨੇ ਕਿ ਆਪਣੇ ਨੂੰ ਤੋਂ ਨੀਵੇਂ ਨੂੰ ਆਪਦੀ ਜੋਸ਼, ਦੌਲਤ, ਸ਼ੋਹਰਤ ਤੇ ਉਹਦਾ ਮਾਣ ਕਰਕੇ ਹੋਰ ਵੀ ਨੀਵਾਂ ਵਿਖਾਉਂਦੇ ਨੇ। ਸੋ ਇਹਨਾਂ ਚੀਜ਼ਾਂ ਨੇ ਖਾਲਸਾ ਜੀ ਇੱਥੇ ਹੀ ਪਈਆਂ ਰਹਿ ਜਾਣਾ। ਜੋ ਆਪਣਾ ਸਰੀਰ ਏ ਇਸ ਨੇ ਮਿੱਟੀ ਬਣ ਜਾਣਾ ਹੈ। ਇਸ ਕਰਕੇ ਤੁਸੀਂ ਇਸ ਤਰ੍ਹਾਂ ਦੇ ਕੰਮ ਬਿਲਕੁਲ ਵੀ ਨਾ ਕਰਿਆ ਕਰੋ। ਸਗੋਂ ਦੀ ਜੋ ਜਿਹੜਾ ਬੰਦਾ ਗਰੀਬ ਏ ਜਾਂ ਆਪਣੇ ਤੋਂ ਨੀਵਾਂ ਹੈ, ਉਸ ਨੂੰ ਇਹ ਮਹਿਸੂਸ ਕਰਾਓ ਕਿ ਅਸੀਂ ਤੇਰੇ ਵਰਗੇ ਹੀ ਹਾਂ, ਸਾਨੂੰ ਕੋਈ ਮਹਾਰਾਜ ਸੱਚੇ ਪਾਤਸ਼ਾਹ ਨੇ ਅਲੱਗ ਨਹੀਂ ਬਣਾਇਆ। ਇਸ ਤਰ੍ਹਾਂ ਖਾਲਸਾ ਜੀ, ਜੋ ਬੀਜ ਆਪਾਂ ਬੀਜਾਂਗੇ ਉਹੀ ਆਪਾਂ ਨੂੰ ਫਸਲ ਵੱਢਣੀ ਪਵੇਗੀ। ਜੇ ਆਪਾਂ ਚੰਗੇ ਕਰਮ ਕਰਾਂਗੇ ਤੇ ਆਪਾਂ ਨੂੰ ਆਪਣੇ ਕੀਤੇ ਕਰਮਾਂ ਦਾ ਫਲ ਵੀ ਚੰਗਾ ਮਿਲੇਗਾ, ਤੇ ਜੇ ਮਾੜੇ ਕਰਾਂਗੇ ਮਾੜਾ ਮਿਲੇਗਾ, ਕਿਉਂਕਿ ਹਰ ਇੱਕ ਮਨੁੱਖ ਨੂੰ ਆਪਣੇ ਕੀਤੇ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ। ਭਾਵੇਂ ਤਾਂ ਖਾਲਸਾ ਜੀ ਉਹਨਾਂ ਦਾ ਆਪਣੇ ਤੇ ਕੋਈ ਦੁੱਖ ਕਸ਼ਟ ਆ ਜਾਵੇ ਤੇ ਭਾਵੇਂ ਉਹਨਾਂ ਦੇ ਬੱਚਿਆਂ ਤੇ ਪੈ ਜਾਵੇ। ਇਸ ਕਰਕੇ ਤੁਸੀਂ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜਨਾ ਹੈ ਤੇ ਸੰਗਤਾਂ ਨੂੰ ਜੋੜਨਾ ਹੈ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚਿਆਂ ਦੇ ਸਭਨਾਂ ਦੇ ਕਾਰਜ ਸਫਲ ਕਰਨੇ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।